ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ। ਤੇ ਤੁਹਾਨੂੰ ਮੈਂ ਦਿਖਾਉਣਾ ਅੱਜ ਗਰਾਊਂਡ ਦੀ ਰੌਣਕ ਜਿਹੜੀ ਗਰਾਊਂਡ ਦੇ ਵਿੱਚ ਲੱਗਦੀ ਆ, ਤੇ ਉਹਦੇ 'ਚ ਥੋੜ੍ਹਾ ਜਿਹਾ ਆਪਾਂ ਨੂੰ ਸੁਧਾਰ ਕਰਨ ਦੀ ਲੋੜ ਆ। ਉਹ ਸੁਧਾਰ ਆ, ਇਹ ਸੁਧਾਰ ਕਰਕੇ ਮੈਂ ਉਹ ਜਿਹੜੀ ਵੀਡੀਓ ਆ ਉਹ ਮੈਂ ਬਣਾਉਣ ਲੱਗਿਆ। ਤੇ ਉਹ ਜਿਹੜੇ ਸਪੋਰਟਸਮੈਨ ਆ, ਮੇਰੇ ਸੀਨੀਅਰ ਆ ਜਿੰਨੇ ਵੀ ਹੈ ਨਾ, ਤੇ ਉਹ ਵੀ ਸਮਝ ਜਾਣਗੇ। ਜੋ ਬੰਦਾ ਸਪੋਰਟਸਮੈਨ ਆ, ਸਾਰੇ ਉਹ ਬਹੁਤ ਆਸਾਨੀ ਨਾਲ ਆਪਣੀ ਜਿਹੜੀ ਗੱਲ ਆ ਉਹ ਸਮਝ ਜਾਣਗੇ। ਮੈਥੋਂ ਹੋ ਸਕਦਾ ਕੋਈ ਗੱਲ ਪੱਖ ਰੱਖਣ 'ਚ ਕੋਈ ਕਮਜ਼ੋਰੀ ਰਹਿ ਜੇ, ਤੇ ਸਾਰੇ ਭਰਾਵਾਂ ਨੇ ਗੱਲ ਸਮਝਣੀ ਵੀ ਆ, ਜਿੰਨੇ ਸੀਨੀਅਰ ਆ ਖਾਸ ਕਰਕੇ। ਤੇ ਗੱਲ ਜਿਹੜੀ ਆ ਬਈ ਗੰਭੀਰਤਾ ਜਿਹੜੀ ਮੈਂ ਸੋਚਦਾ ਮੇਰੇ ਮੇਰੇ ਹਿਸਾਬ ਨਾਲ ਪੂਰੀ ਡੂੰਘਾਈ ਵਾਲੀ ਗੱਲ ਆ। ਬਾਕੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਰੌਣਕ ਵਿਖਾ ਦਿੰਦਾ ਗਰਾਊਂਡ ਦੀ, ਜਿਹੜੀ ਗਰਾਊਂਡ ਦੇ ਵਿੱਚ ਇਸ ਟਾਈਮ ਮੌਜੂਦਾ ਜੋ ਬੱਚੇ ਗਰਾਊਂਡ 'ਚ ਆਉਂਦੇ ਆ। ਓਏ ਮੰਨਾ ਫੜਾ ਨੂੰ ਉਂਗਲ ਕਿਹੜੀ ਚੱਕਦਾ ਸੀ? ਬਾਹਲੀ ਬਾਕੀ ਆ। ਦੱਸ।
ਬਾਈ ਨੂੰ।
ਇਹ ਨਾ ਬਈ ਜਿਹੜਾ ਸ਼ੋਕੀ ਆ ਆਪਣੇ ਸ਼ੋਕੀ ਸ਼ਰਮਾ ਪੰਡਤ, ਸ਼ੋਕੀ ਪੰਡਤ ਸ਼ੋਕਾ ਸ਼ੋਕਾ, ਇਹ ਉਹਦਾ ਮੁੰਡਾ ਬਈ ਜਿਹੜਾ ਰੈਸਲਿੰਗ ਇਹਨੂੰ ਕਰਾਉਂਦਾ ਵਿਚਾਰਾ। ਇਹ ਡੇਲੀ ਆਉਂਦਾ, ਇਹਨਾਂ ਨੂੰ ਪੂਰੀ ਪ੍ਰੈਕਟਿਸ ਜਿਹੜੀ ਬੱਚਿਆਂ ਨੂੰ ਇਹ ਇਹ ਕਰਵਾਉਂਦਾ ਜਿੰਨੀ ਇਹਦੀ ਵਾਹ ਲੱਗਦੀ ਹੈ। ਮੈਨੂੰ ਇਹਨੂੰ ਮਹੀਨਾ ਹੋ ਗਿਆ, ਮਹੀਨਾ ਡੇਢ ਮਹੀਨਾ ਵੇਂਹਦੇ ਨੂੰ, ਇਹ ਰੈਗੂਲਰ ਹੀ ਆਉਂਦਾ। ਬੱਚੇ ਭਲਾ ਮਿਸ ਕਰ ਜਾਣੇ ਆ ਕੇ, ਪਰ ਆਪਦੀ ਡਿਊਟੀ ਪੂਰੀ ਆਪਦੀ ਸਾਂਭੀ ਹੋਈ ਆ। ਤੇ ਇਹਦੋਂ ਵੀ ਇਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਚਲੋ ਬੱਚਾ ਜਿੰਨੇ ਜੋਗਰਾ ਹੈਗਾ ਬਾਈ ਉਨਾ ਕੋਈ ਹੀ ਕਰਦੇ ਆ। ਉਹ ਮੁੰਡੇ ਵਾਲੀਬਾਲ ਵਾਲੇ ਆ, ਵਾਲੀਬਾਲ ਵੀ ਖੇਡੀ ਜਾਂਦੇ ਆ। ਉਹ ਮੁੰਡੇ ਕ੍ਰਿਕਟ ਵਾਲੇ ਆ, ਕ੍ਰਿਕਟ ਖੇਡ ਕੇ ਹਟ ਗਏ ਆ। ਤੇ ਰੌਣਕ ਮੇਲਾ ਗਰਾਊਂਡ ਦੇ ਵਿੱਚ ਇਸ ਵਕਤ ਪੂਰਾ। ਪਰ ਇੱਕ ਤਾਂ ਇਹ ਗੱਲ ਹੋਈ ਸੀ ਵੀ ਜਿਹੜਾ ਸਮੈਸ਼ਿੰਗ ਦਾ ਨੈੱਟ ਲਾਉਣਾ ਸੀਗਾ ਤੇ ਉਹ ਟੀਮ ਤਿਆਰ ਕਰਨੀ ਸੀ ਬੱਚਿਆਂ ਦੀ, ਬੱਚੇ ਜਿਹੜੇ ਲੈਣੇ ਸੀ ਆਪਾਂ ਸਕੂਲ ਚੋਂ। ਤੇ ਮੇਰਾ ਮੰਨਣਾ ਇਹ ਆ ਵੀ ਅੱਗੇ ਹੁਣ ਜਿਹੜੇ ਟੂਰਨਾਮੈਂਟ ਆਪਣੇ ਸਕੂਲੀ ਆ ਰਹੇ ਆ, ਸਕੂਲੀ ਜਿਹੜੇ ਟੂਰਨਾਮੈਂਟ ਆਉਣੇ ਆ, ਇਹ ਆਉਣੇ ਆ ਬਾਈ ਜੀ, ਰੱਬ ਤੁਹਾਡਾ ਭਲਾ ਕਰੇ, ਪਹਿਲਾਂ ਆਉਣਗੇ ਜ਼ੋਨ ਦੇ, ਫਿਰ ਆਉਣਗੇ ਜ਼ਿਲ੍ਹੇ ਦੇ, ਫਿਰ ਆਉਣਗੇ ਸਟੇਟ ਦੇ, ਤੇ ਫਿਰ ਉਸ ਤੋਂ ਬਾਅਦ ਆਊਗੀ ਐਥਲੀਟਿਕ ਮੀਟ, ਐਥਲੈਟਿਕ ਮੀਟ। ਤੇ ਗੱਲ ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਉਹ ਇਹ ਆ ਵੀ ਜਿਵੇਂ ਆਪਣੇ ਸਕੂਲ 'ਚ ਸਰਕਾਰੀ ਡੀ ਪੀ ਆ, ਡੀ ਪੀ ਸਾਰਾ ਡੀ ਪੀ ਮਾਸਟਰ ਆ ਸਕੂਲਾਂ ਦੇ ਵਿੱਚ, ਤੇ ਉਹ ਬਾਈ ਯਾਰ ਕਰਦੇ ਕੀ ਆ, ਉਹ ਕਿਉਂ ਨਹੀਂ ਬੱਚਿਆਂ ਨੂੰ ਖਿਡਾ ਰਹੇ ਗੇ?
ਬੱਚਿਆਂ ਨੂੰ ਉਹ ਮੰਨ ਲਓ ਵਾਲੀਬਾਲ ਦੀ ਟੀਮ ਤਿਆਰ ਕਰਨ, ਕਬੱਡੀ ਦੀ ਕਰਨ, ਖੋ ਖੋ ਦੀ ਕਰਨ, ਸਮੈਸ਼ਿੰਗ ਦੀ ਕਰਨ, ਜੋ ਵੀ ਹੈਗੀਆਂ ਹੁੰਦੀਆਂ ਟੀਮਾਂ ਜੈਨੂਅਨ, ਉਹ ਟੀਮਾਂ ਉਹ ਤਿਆਰ ਕਰਨ ਬਈ ਵੀਰ ਜੀ, ਤਿਆਰ ਹੋਣਗੀਆਂ ਪਿੰਡਾਂ 'ਚ। ਅੱਗੇ ਇੱਥੇ ਆਪਣੇ ਪਿੰਡ ਪਿੰਡ 'ਚ ਦੋ ਢਾਈ ਸੌ ਮੁੰਡਾ ਹੁੰਦਾ ਸੀ ਗਰਾਊਂਡ 'ਚ, ਵਿੱਚੇ ਸੀਨੀਅਰ ਜੂਨੀਅਰ, ਕਈ ਵਾਰਾਂ ਤੋਂ ਕਈ ਬ- ਇਹੋ ਜਿਹੇ ਬੰਦੇ ਸੀ ਜਿਹੜੇ ਗਰਾਊਂਡ ਨਾਲ ਮੰਨ ਲਓ ਨਾ ਪੜ੍ਹਦੇ ਆ ਨਾ ਕਰਦੇ, ਪਰ ਫਿਰ ਵੀ ਉਹ ਹੱਸਣ ਖੇਡਣ ਤੇ ਮਿਹਨਤ ਲਾਉਣ ਉਹ ਸਰਦਾਰ ਜੋਗਿੰਦਰ ਸਿੰਘ ਡੀਪੀ ਉਹਨਾਂ ਕੋਲੇ ਆਉਂਦੇ ਰਹੇ ਆ ਇੱਥੇ, ਤੇ ਸੌ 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 ਕੁੜੀ ਹੁੰਦੀ ਸੀ ਨਾਲ ਗਰਾਊਂਡ ਦੇ ਵਿੱਚ। ਨੈਸ਼ਨਲ ਸਟਾਈਲ ਦੀਆਂ ਟੀਮਾਂ ਸੀ, ਖੋ ਖੋ ਦੀਆਂ ਟੀਮਾਂ ਸੀ, ਹੈਂਡਬਾਲ ਦੀ ਕੌਣੀ ਦੀ ਟੀਮ ਸਿਰੇ ਦੀ ਰਹੀ ਆ। ਤੇ ਪਰ ਅੱਜ ਜਿਹੜੇ ਇਹ ਡੀਪੀ ਆ, ਮੈਂ ਤਾਂ ਮੈਂ ਇਸ ਗੱਲ ਕਰਕੇ ਵੀਡੀਓ ਬਣਾਈ ਆ ਵੀ ਡੀਪੀ ਸਾਰਾ ਜਿਵੇਂ ਆਪਣੇ ਜੇ ਉਹਨਾਂ ਨੂੰ ਮੰਨ ਲਓ ਖੋ ਖੋ, ਹੈਂਡਬਾਲ ਜਾਂ ਮੰਨ ਲਓ ਕਬੱਡੀ ਨੈਸ਼ਨਲ ਸਟਾਈਲ ਜਾਂ ਕੋਈ ਹੋਰ ਇੱਕਾ ਦੁੱਕਾ ਗੇਮਾਂ ਜੇ ਉਹਨਾਂ ਨੂੰ ਨਹੀਂ ਆਉਂਦੀਆਂ, ਤੇ ਪੰਚਾਇਤ ਬਈ ਆਪਦੇ ਤੌਰ ਤੇ ਉਹਨਾਂ ਨਾਲ ਡੀਪੀ ਸਰਾਂ ਨਾਲ ਗੱਲ ਕਰਕੇ ਤੇ ਉਹ ਭਾਈ ਜੋਗਿੰਦਰ ਸਿੰਘ ਡੀਪੀ ਨੂੰ ਬੁਲਾ ਸਕਦੇ ਆ ਆਪਾਂ, ਪੰਚਾਇਤ ਬੁਲਾ ਸਕਦੀ ਆ। ਮਤਲਬ ਉਹ ਡੀਪੀ ਸਰਾਂ ਨਾਲ ਵੀ ਇੱਕ ਦੋ ਵਾਰ ਗੱਲ ਹੋਈ ਆ, ਇੱਥੇ ਟੂਰਨਾਮੈਂਟ ਤੇ ਆਏ ਸੀ, ਉਹ ਮਤਲਬ ਹੈਗੇ ਤਿਆਰ। ਉਹ ਕਹਿੰਦਾ ਵੀ ਮੈਨੂੰ ਤਾਂ ਜਦੋਂ ਹੁਕਮ ਕਰੋਗੇ ਮੈਂ ਤਾਂ ਉਦੋਂ ਹੀ ਆ ਜਾਊਂਗਾ। ਆਪਾਂ ਨੂੰ ਗਰਾਊਂਡ ਨਾਲ ਉਹਨੂੰ ਪਹਿਲਾਂ ਵੀ ਉਹਨੇ ਬਥੇਰਾ ਸਾਰਾ ਪਿੰਡ ਹੀ ਮਤਲਬ ਖੇਡਦਾ ਸੀ, ਤੇ ਨਾਲੇ ਸਪੋਰਟਸ ਤੇ ਨਾਲੇ ਫਿਟਨੈਸ, ਨਾਲੇ ਪੁੰਨ ਤੇ ਨਾਲੇ ਫਲੀਆਂ। ਤੇ ਜਿਹੜੀ ਹੈਗੀ ਦੂਜੀ ਗੱਲ ਵੀ ਬੱਚੇ ਨਸ਼ਿਆਂ ਵਾਲੇ ਪਾਸੇ ਜਾਣ ਤੋਂ ਬਚਣਗੇ, ਇਹ ਹੋ ਜਾਊਗਾ। ਤੇ ਬਾਕੀ ਮੈਂ ਜਿੰਨੀ ਕੁ ਮੈਂ ਪੁੱਛਿਆ ਸੀਗਾ ਉਨੀ ਕੁ ਇਹ ਸੀਗੀ ਵੀ ਗਾਂਹ ਹੁਣ ਜ਼ੋਨ ਦੇ ਟੂਰਨਾਮੈਂਟ ਆ ਤੇ ਉਹਦੇ ਵਾਸਤੇ ਸਕੂਲ ਨੇ ਕੀ ਕਰਿਆ। ਉਹਦੇ ਵਾਸਤੇ ਬਾਈ ਜੀ ਇਹ ਕਰਿਆ, ਇੱਕ ਤਾਂ ਟੇਬਲ ਟੇਬਲ ਟੈਨਿਸ ਹੁੰਦੀ ਜਿਹੜੀ, ਉਹਦੀ ਇੱਕ ਟੀਮ ਬਣਾਈ ਆ, ਇੱਕ ਜਿਹੜੀ ਚਿੜੀ ਛਿੱਕਾ ਹੁੰਦੀ ਆ ਉਹਦੀ ਟੀਮ ਬਣਾਈ ਆ। ਇਹ ਗੇਮਾਂ ਦੋਵੇਂ ਕੁੜੀਆਂ ਵਾਲੀਆਂ, ਚੱਲ ਠੀਕ ਆ, ਇਹ ਵੀ ਚਾਹੀਦੀ ਆ, ਪਰ ਜਿਵੇਂ ਸਮੈਸ਼ਿੰਗ ਆ, ਹੈਂਡਬਾਲ ਆ, ਖੋ ਖੋ ਆ, ਹੈ ਨਾ, ਕਬੱਡੀ ਆ, ਇਹਨਾਂ ਦੀਆਂ ਟੀਮਾਂ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਉੱਨੀ। ਜੇ ਇੱਕ ਟੀਮ 'ਚ ਗਿਆਰਾਂ ਖੇਡਦੇ ਆ, ਗਿਆਰਾਂ ਬਾਈ ਕਿੰਨ ਬਾਈ ਗਿਆਰਾਂ ਤੋਂ ਤੇਤੀ ਤਾਂ ਇੱਕ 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 ਦੇ ਬਣਦੇ ਆ। ਮੰਨ ਲਓ ਜੇ ਅੰਡਰ ਚੌਦਾਂ ਵੀ ਕਰੀਏ ਇੱਕ ਟੀਮ ਆ, ਹੈ ਨਾ, ਤੇ ਸਪੇਅਰ ਸਣੇ ਮੈਨੂੰ ਲੱਗਦਾ ਪੰਦਰਾਂ ਹੁੰਦੇ ਆ, ਤੇ ਤੀਹ ਤੇ ਪੰਤਾਲੀ ਬੱਚੇ ਬਣਦੇ ਆ ਇਹ ਇੱਕ ਇੱਕ ਅੰਡਰ ਦੇ। ਤੇ ਇਹ ਵਿਸ਼ਾ ਬਾਈ ਮੈਂ ਪੰਚਾਇਤ ਨੂੰ ਵੀ ਆਣਾ ਵੀ ਇਹਨੂੰ ਥੋੜ੍ਹੀ ਜਿਹੀ ਸਮੱਸਿਆ, ਕੰਮ ਨਹੀਂ ਨਿਬੜਨੇ, ਨਾ ਕੰਮ ਮੁੱਕਣੇ ਤੇ ਨਾ ਕਿਸੇ ਨੇ ਸ਼ਾਬਾਸ਼ ਦੇਣੀ ਆ, ਨਾ ਦਿੱਤੀ ਆ। ਤੇ ਪਲੀਜ਼ ਮੇਰੀ ਇਸ ਗੱਲ ਤੇ ਗੌਰ ਕਰਕੇ ਬਾਈ ਜੀ, ਤੇ ਪਿੰਡ ਦਾ ਸੁਧਾਰ ਹੋ ਜਾਊਗਾ। ਬੱਚੇ ਖੇਡਣਾ ਚਾਹੁੰਦੇ ਆ ਪਰ ਉਹਨਾਂ ਨੂੰ ਕੋਈ ਖਿਡਾਉਣ ਵਾਲਾ ਹੈ ਨਹੀਂਗਾ। ਟੀਮਾਂ ਤਿਆਰ ਕਰ ਲਓ ਨੈਸ਼ਨਲ ਸਟਾਈਲ ਦੀਆਂ, ਖੋ ਖੋ ਦੀਆਂ, ਇਹਦੇ 'ਚ ਬੱਚੇ ਜ਼ਿਲ੍ਹਾ ਜਾਣਗੇ, ਜ਼ੋਨ ਜਾਣਗੇ, ਜ਼ਿਲ੍ਹਾ ਜਾਣਗੇ, ਸਟੇਟ ਜਾਣਗੇ, ਤੇ ਪਿੰਡ ਦਾ ਹੀ ਫਾਇਦਾ ਤੇ ਸਕੂਲ ਦਾ ਅੱਗੇ ਨਾਂ ਪਿੰਡ ਦਾ ਕਿੰਨਾ ਸੀ। ਫਿਰ ਨੈਸ਼ਨਲ ਸਟਾਈਲ ਮੈਨੂੰ ਲੱਗਦਾ ਜੇ ਐਥਲੈਟਿਕ ਮੀਟ ਦੇ ਵਿੱਚ ਜੇ ਹਜ਼ਾਰ ਮੈਡਲ ਵ- ਵੰਡਿਆ ਜਾਂਦਾ ਸੀ ਨਾ, ਹਜ਼ਾਰ ਮੈਡਲ ਦਿੱਤਾ ਜਾਂਦਾ ਸੀ, ਉਹਦੇ 'ਚ ਅੱਠ ਸੌ ਮੈਡਲ ਇਕੱਲੇ ਕੌਣੀ ਦੇ ਹੁੰਦੇ ਸੀ ਤੇ ਅੱਜ ਉਹ ਮੈਡਲ ਜ਼ੀਰੋ ਆ, ਆਂਡਾ ਇੱਕ। ਇਹ ਬਹੁਤ ਵੱਡੀ ਗੰਭੀਰਤਾ ਨਾਲ ਸਾਰੇ ਭਰਾ ਗੱਲ ਸੋਚਿਓ ਜੇ। ਹੋ ਸਕਦਾ ਮੇਰੇ ਕਹਿਣ 'ਚ ਕੋਈ ਗੱਲ ਅੱਗੇ ਪਿੱਛੇ ਜਾਂ ਮੈਨੂੰ ਨਾ ਸਮਝਾਉਣਾ ਆਇਆ ਹੋਵੇ ਤੇ ਉਹ ਮੈਂ ਕਹਿ ਨਹੀਂ ਸਕਦਾ, ਪਰ ਤੁਸੀਂ ਆਪ ਸਿਆਣੇ ਆ, ਜੇ ਗੱਲ ਸਮਝ ਜਾਓ ਤੇ ਉਹ ਬਹੁਤ ਚੰਗੀ ਹੋਊਗੀ। ਬੱਚੇ ਖੇਡ ਲੈਣਗੇ, ਬੱਚਿਆਂ ਦਾ ਇੱਕ ਇਹ ਮਨੋਰੰਜਨ ਦਾ ਸਾਧਨ ਹੁੰਦਾ। ਜਦੋਂ ਅਸੀਂ ਦਸਵੀਂ 'ਚ ਖੇਡੇ ਆ ਤੇ ਅਸੀਂ ਦਸਵੀਂ ਕਰ ਗਏ, ਅਸੀਂ ਗਿਆਰ੍ਹਵੀਂ 'ਚ ਜਾ ਵੜੇ, ਪਰ ਸਾਨੂੰ ਇਹ ਮਹਿਸੂਸ ਹੁੰਦਾ ਸੀ ਵੀ ਯਾਰ ਕਿਤੇ ਹੋਰ ਦੋ ਤਿੰਨ ਸਾਲ ਹੁੰਦੇ, ਡੀਪੀ ਸਰ ਪਹਿਲਾਂ ਆਏ ਹੁੰਦੇ ਤਾਂ ਅਸੀਂ ਹੋਰ ਦੋ ਤਿੰਨ ਚਾਰ ਸਾਲ ਖੇਡ ਲੈਂਦੇ। ਤੇ ਸਮਾਂ ਸਮਾਂ ਨਹੀਂ ਬਾਈ ਰੁਕਦਾ ਹੁੰਦਾ, ਸਮੇਂ ਨੇ ਤੁਰਿਆ ਜਾਣਾ ਆਪਦੇ ਹਿਸਾਬ ਨਾਲ ਤੇ ਸਮਾਂ ਸਾਂਭਣਾ ਉਹ ਆਪਣੇ ਹੱਥ ਵੱਸ ਹੁੰਦਾ। ਉਹ ਸਾਂਭਣਾ ਕਿਹਨੇ ਹੁੰਦਾ? ਸੀਨੀਅਰਾਂ ਨੇ ਸਾਂਭਣਾ ਹੁੰਦਾ ਤੇ ਸੀਨੀਅਰ ਇਹ ਸਾਂਭ ਸਕਦੇ ਆ, ਪਾਵਰ ਆ ਸਾਰਿਆਂ ਕੋਲੇ। ਤੇ ਬਾਈ ਆਪਦਾ ਇਕੱਠੇ ਕੁੱਠੇ ਹੋ ਕੇ ਸਾਰੇ ਭਰਾ ਕਰਕੇ ਗੱਲਬਾਤ ਇੱਕ ਦੂਜੇ ਨਾਲ ਹੋ ਕੇ ਸਹਿਮਤ ਤੇ ਉਹ ਕਰਿਓ ਜੇ ਵੀ ਡੀਪੀ ਸਰਾਂ ਨਾਲ ਗੱਲ ਕਰਕੇ ਭਾਈ ਤੁਸੀਂ ਟੀਮਾਂ ਟੂਮਾਂ ਤਿਆਰ ਕਰੋ। ਕੁਛ ਪਿੰਡ ਦੇ ਮੁੰਡੇ ਆ, ਨੈਸ਼ਨਲ ਸਟਾਈਲ ਆਪਣੇ ਬਹੁਤ ਚੰਗੇ ਮੁੰਡੇ ਆ ਹੈਗੇ ਆ ਪਿੰਡ 'ਚ, ਖੋ ਖੋ ਦੇ ਵੀ ਹੈਗੇ ਆ, ਹੈਂਡਬਾਲ ਦੇ ਵੀ ਹੈਗੇ ਆ। ਇਹੋ ਜਿਹੀ ਕੋਈ ਗੇਮ ਹੀ ਹੈ ਨਹੀਂ ਜਿਹੜੀ ਪਿੰਡ 'ਚ ਜਿਹਦੇ ਪਲੇਅਰ ਹੈ ਨਹੀਂਗੇ ਆਪਣੇ। ਤੇ ਸਾਰਾ ਰਲ ਮਿਲ ਕੇ ਬਈ ਕੇਰਾਂ ਕੰਮ ਚੱਕਿਆ ਗਿਆ ਕੁਝ, ਫਿਰ ਜੇ ਜੋਗਿੰਦਰ ਡੀਪੀ ਆ ਜਾਣ ਫਿਰ ਤਾਂ ਸੋਨੇ ਤੇ ਸੁਹਾਗਾ ਹੀ ਆ। ਤੇ ਚਲੋ ਜੀ, ਤੇ ਜਿੰਨੇ ਜਿੰਨੇ ਭਰਾ ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਵੀ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਥੋੜੀ ਤੁਹਾਨੂੰ ਮੈਂ ਝਾਤ ਮਰਾਉਣਾ, ਬੱਚੇ ਵੇਖੋ ਇਧਰ ਵੱਜਦੀਆਂ ਨਾ ਵਿਸਲਾਂ। ਆ ਬਈ, ਪਰ ਇਹਨਾਂ ਦੇ ਵਿੱਚ ਜਿੰਨੇ ਇਹ ਬੱਚੇ ਪ੍ਰੈਕਟਿਸ ਲਾਉਂਦੇ ਆ, ਇਹਨਾਂ 'ਚ ਇੱਕ ਦੋ ਹੀ ਆ ਜਿਹੜੇ ਸਕੂਲੀ ਤੌਰ ਤੇ ਕੋਈ ਖੇਡਣ ਜਾਣਗੇ। ਬਾਕੀ ਤਾਂ ਇਹ ਸਾਰੇ ਮੈਨੂੰ ਲੱਗਦਾ ਵੀ ਜਿਹੜੀ ਆਪਣੀ ਪੇਂਡੂ ਸਰਕਲ ਕਬੱਡੀ ਵਾਲੇ ਮੁੰਡੇ ਆ ਇਹ। ਚਲੋ ਜੇ ਇਹ ਸਿੱਖਦੇ ਵੀ ਆ, ਖੇਡਿਆ ਹੁਣ ਜਾਣ, ਖੇਡਿਆ ਹੁਣ, ਹੋ ਸਕਦਾ ਹੱਥ ਕਈ ਵਾਰ ਅੜ ਵੀ ਜਾਂਦਾ ਹੁੰਦਾ। ਤੇ ਚਲੋ ਜੀ, ਦਿਓ ਆਗਿਆ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਗੌਰ ਕਰਨ ਵਾਲੀ ਗੱਲ ਆ, ਗੌਰ ਕਰਿਓ ਜੀ। ਓਕੇ ਜੀ, ਧੰਨਵਾਦ।